ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਤੇ ਆਪਾਂ ਆਏ ਸ਼ਾਪ ਤੇ ਸਵੇਰ ਦਾ ਤੇ ਹੁਣ ਟਾਈਮ ਹੋ ਚੁੱਕਾ 11:30, 12 ਦਾ। ਹੁਣ ਚੱਲੇ ਆਂ ਘਰ। 12:30, 1 ਦਾ ਟਾਈਮ ਹੋ ਗਿਆ, ਹੁਣ ਚੱਲੇ ਆਂ ਘਰ। ਤੇ ਹਰਫਤਿਹ ਨੂੰ ਨਾਲ ਲੈ ਕੇ ਆਉਂਦੇ। ਤੇ ਕੱਲ੍ਹ ਤੇ ਸ਼ਾਪ ਬੰਦ ਹੀ ਰਹੀ, ਕੱਲ੍ਹ ਪਰਸੋਂ ਦੋ ਦਿਨ। ਤੇ ਵਿੱਚ ਕੰਮ ਵੀ ਪੈ ਜਾਂਦੇ। ਹੁਣ ਆਪਣੇ ਕੰਮ ਤੋਂ ਮੈਂ ਆਪਣੇ ਕੰਮ ਗਿਆ ਸੀ ਕੱਲ੍ਹ, ਪਰਸੋਂ ਵੀ ਗਿਆ। ਕੱਲ੍ਹ ਤੇ ਨਹੀਂ ਗਿਆ, ਪਰਸੋਂ ਗਿਆ ਸੀ। ਉਹ ਵੀ ਕੰਮ ਵੇਖਣਾ ਪੈਂਦਾ, ਕੰਮ ਧੰਦੇ ਵੀ ਜਾਣਾ ਪੈਂਦਾ। ਚਲੋ ਇੱਦਾਂ ਹੀ। ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨ। ਲਓ ਜੀ, ਰੋਟੀ ਆਪਣੀ ਆ ਗਈ ਸਵੇਰ ਦੀ। ਹਰਫਤਿਹ ਉਹ ਸੁੱਤਾ ਉੱਧਰ ਮੇਰਾ ਪੁੱਤ। ਚੱਲੀਏ ਫਿਰ, ਰੋਟੀ ਪਾਣੀ ਛਕ ਲਿਆ, ਟਾਈਮ ਹੋ ਚੁੱਕਾ ਵੇਖੋ 2:15 ਦਾ, ਚੱਲੇ ਆਂ ਹੁਣ। ਹਾਂ ਵਾ ਵਾ ਵਾ, ਚਲੋ ਦੁਕਾਨ ਤੇ ਚੱਲੀਏ। ਹੈਂ, ਚੱਲੀਏ? ਚਲੋ ਚਲੋ, ਲੇਟ ਬੜਾ ਹੋ ਗਏ ਆਂ। ਰੋਟੀ ਪਾਣੀ ਆਪਾਂ ਛਕ ਲਿਆ ਤੇ ਹੁਣ ਅਚਾਰ ਲੱਗੇ ਆਂ ਪਾਉਣ ਅੰਬ ਦਾ। ਤੇ ਚੱਲਿਆ ਮੈਂ ਸਮਾਨ ਸਮੂਨ ਲੈਣ ਵਾਸਤੇ, ਜੋ ਵੀ ਤੇਲ ਤੂਲ ਵਿੱਚ ਸਮਾਨ, ਮਸਾਲਾ ਮਸੂਲਾ ਜਿਹੜਾ ਪੈਣਾ ਉਹ ਲੈ ਆਈਏ। ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਆਂ ਅੱਗੇ ਦਾ ਕਾਰਵਾਈ ਕੀ ਹੈ।
ਹਰਫਤਿਹ ਵੇਖਦਾ ਪਿਆ ਟੀਵੀ, ਪਹਿਲਾਂ ਸੁੱਤਾ ਸੀ, ਹੁਣੇ ਉੱਠਿਆ। ਹਾਂਜੀ, ਕੀ ਵੇਖਣ ਡਿਆ ਸੋਹਣਾ? ਤੇ ਡੈਡੀ ਜੀ ਬੈਠੇ ਨੇ ਤੇ ਮੰਮੀ ਬਣਾਉਣ ਡਈ ਏ ਚਾਹ ਡੈਡੀ ਵਾਸਤੇ। ਡੈਡੀ ਆਏ ਸੀਗੇ ਪਲਾਟ ਚੋਂ ਤੇ ਮੰਮੀ ਕਹਿੰਦੀ, "ਚੱਲ ਚਾਹ ਬਣਾ ਦਿੰਨੀ ਆਂ।" ਮੈਂ ਰੋਟੀ ਖਾਣ ਡਈ ਸੀ ਤੇ ਮੰਮੀ ਕਹਿੰਦੀ, "ਮੈਂ ਬਣਾ ਦਿੰਨੀ ਚਾਹ।"
10 ਸਾਲ ਪੁਰਾਣਾ।
ਹੁਣ ਇਹ ਮਸਾਲਾ ਲੱਗੇ ਆ ਅਚਾਰ ਦਾ।
ਆਹ ਢੱਕਣ ਦਿੱਤਾ ਕੁੱਕਰ ਤੇ।
ਪੀਸਣ ਲੱਗੇ ਨੇ, ਮਿਕਸੀ 'ਚ ਗ੍ਰਾਈਂਡ ਕਰਨ ਲੱਗੇ ਨੇ।
ਢੱਕਣ ਵੀ ਦਿੱਤਾ ਕੁੱਕਰ ਤੇ, ਸਾਰਾ ਨੰਗਾ।
ਤੇ ਐਂ ਕੱਟ ਲਿਆ ਹੋਇਆ ਆ ਤੇ ਮਸਾਲਾ ਇਹਨਾਂ ਨੇ ਸਬੂਤਾ ਲਿਆਂਦਾ ਤੇ ਮਿਕਸੀ 'ਚ ਹੁਣ ਇਹ ਗ੍ਰਾਈਂਡ ਕਰਨਗੇ।
ਇਦਾਂ ਹੀ ਵੇਖ, ਤੇ ਦੂਜੀ ਦੇ ਦੂ।
ਇਹਦੇ, ਹਾਂ, ਇਹਦੇ 'ਚ ਇਹਨਾਂ ਨੇ ਜਿਹੜੀ ਹੈਗੀ ਇਹ ਵੀ ਤੋੜ ਪੈਣੀ, ਖਲਾਰਾ ਪਾ ਦੇਣਾ ਵਾ।
ਫਿਰ ਦੂਜੀ ਕੱਢ ਲੈਣੀ।
ਇਹਦੇ 'ਚ ਨਹੀਂ ਬਣਨੀ ਗੱਲ। ਤੇਲ ਆਪਾਂ ਪਹਿਲਾਂ ਹੀ ਗਰਮ ਕਰ ਲਿਆ ਹੋਇਆ ਕੜਾਹੀ 'ਚ। ਜੇ ਮਿਕਸੀ ਖਰਾਬ ਕਰਤੀ ਨਾ ਤਾਂ ਫੇਰ ਵੇਖਿਓ।
ਨਹੀਂ ਹੁੰਦੀ।
ਕਰ ਦੇਣੀ ਤੁਸੀਂ ਖਰਾਬ, ਮੂੰਹ ਤੇ ਵੱਜਣੀ। ਆਏ, ਉੱਤੇ ਹੱਥ ਰੱਖੋ। Very good. ਇੱਧਰ ਮੰਮੀ।
ਹੁੰਦੇ ਹੀ
ਮੇਥਰੇ ਨਹੀਂ ਹੋਣੇ।
ਲੈ ਵੀ ਪਹਿਲੀ ਮਿਕਸੀ ਦਾ ਕੰਮ ਫੇਲ ਹੋ ਗਿਆ, ਹੁਣ ਦੂਜੀ ਮਿਕਸੀ 'ਚ ਲੱਗੇ ਗ੍ਰਾਈਂਡ ਕਰ। ਇਹਦੇ 'ਚ ਤੇ ਹੋ ਹੀ ਜਾਣਾ ਹਨਾ।
ਪੁਰਾਣੀਆਂ ਚੀਜ਼ਾਂ ਕੰਮ ਆਉਂਦੀਆਂ, ਨਵੀਆਂ ਚੀਜ਼ਾਂ ਦਾ ਸ਼ੌਕ।
ਨਵੀਂ ਵੀ ਆਉਂਦੀ ਇਹ ਕੰਮ, ਐਵੇਂ ਆਖੀਏ ਭਲਾ ਹੋਵੇ ਆਂਟੀ ਦਾ ਵਿਚਾਰੀ ਦਾ। ਇਦਾਂ ਉਹ ਵੀ ਮਿਕਸੀ ਵਧੀਆ ਵਾ, ਐਵੇਂ ਕੋ ਆਖੀਏ।
ਉਹ ਚੋਪਰ ਵਾ।
ਹਾਂ, ਬਸ ਕਰੋ, ਵਿਖਾਓ।
ਦੁੱਧ ਦੇਣਾ ਵਿਚਾਰੇ ਨੂੰ। ਕਾਲਾ ਹੀ ਹੋ ਗਿਆ ਸਭ ਕੁਛ, ਕੀ ਕੀਤਾ ਇਹਨੂੰ? ਮੇਥਰੇ ਤੇ ਉਦਾਂ ਮੇਥਰੇ ਤੇ ਹੁਣ ਨਹੀਂ ਡੇ।
ਹੋਰ ਇੱਕ ਵਾਰ ਕਰ ਲਓ। ਮੇਥੀ ਕੀ ਕਹਿੰਦੇ ਸੋਹਣੀ? ਤੈਦੇ ਤੈਦੇ ਪਾਪਾ, ਓ ਪਾਪਾ, ਫਤਿਹ ਪਾਪਾ। ਇੱਧਰ ਮੰਮੀ ਦੱਸਦੇ ਪਏ ਮੈਨੂੰ ਕਿ ਅਚਾਰ ਕਿਵੇਂ ਪਾਈਦਾ। ਮੈਂ ਹੀ ਮੰਮੀ ਨੂੰ ਬੁਲਾਇਆ ਆ, ਮੈਂ ਕਿਹਾ ਮੈਨੂੰ ਜਾਚ ਦੱਸੋ ਕਿ ਅਚਾਰ ਕਿਵੇਂ ਪਾਈਦਾ, ਨਾਲੇ ਮੈਨੂੰ ਜਾਚ ਆ ਜੂਗੀ, ਹਨਾ ਮੰਮੀ?
ਹਾਂ, ਸਹੀ ਗੱਲ। ਇਹਦੇ ਉੱਤੇ ਰੱਖ ਲਾ, ਠੰਡਾ ਹੋ ਜਾਊਗਾ ਤੇਲ।
ਇਹਦੇ ਉੱਤੇ?
ਆਹੋ।
ਅੱਛਾ, ਰੱਖ ਦਿੰਨੀ। ਜਾਓ ਕੜਾਹੀ ਅੰਦਰੋਂ ਲੈ ਕੇ ਆਓ, ਤੇਲ ਰੱਖਣਾ ਜੇ ਉਹਦੇ ਉੱਪਰ।
ਕੀ ਰੱਖਣਾ?
ਗਰਮ ਨਾ ਹੋਵੇ, ਪੋਣਾ ਲੈ ਕੇ।
ਅੰਦਰ ਰੱਖੀ ਜੇ ਕੜਾਹੀ। ਵੇ ਕਿੱਦਾਂ ਸੁੱਤੇ ਨੇ, ਲਾਡ ਕਿੱਦਾਂ ਕਰਨ ਦੇ ਵੇਖ, ਪਤਾ ਹੀ ਨਹੀਂ ਕੋਈ। ਉਹ ਹੱਸੀ ਜਾਂਦਾ ਲਾਗੇ।
ਉਹ ਲੱਗੇ ਹੱਸੀ ਜਾਂਦਾ, ਮੈਨੂੰ ਨੀਂਦ ਨਹੀਂ ਆਉਂਦੀ ਉਹ ਮੈਨੂੰ। ਮੈਂ ਚੁਪਹਿਰਾ ਸਾਹਿਬ ਕੱਟਣ ਜਾਣਾ ਹੁਣ।
ਲੈ,
ਚੱਲ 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 ਸੌਂ ਜਾ।
ਠੰਡਾ ਹੋ ਜਾਊਗਾ ਤੇ ਗਰਮ।
ਇਹਦੇ ਚ ਪਾਤਾ ਜੇ ਪਤੀਲੇ ਚ। ਹਾਂ,
ਠੰਡਾ ਹੋ ਜਾਊਗਾ। 2 ਮਿੰਟ ਫਰਿੱਜ 'ਚ ਰੱਖ ਦੋ, ਨਹੀਂ ਤੈਨੂੰ ਫਰਿੱਜ 'ਚ ਰੱਖ ਦੋ, ਠੰਡਾ ਹੋ ਜਾਣਾ।
ਕੜਾਹੀ ਚ ਰਹਿਣ ਦੇਣਾ ਸੀ।
ਚੱਲ ਫਰਿੱਜ 'ਚ ਰੱਖ। ਆ ਤੇ ਤੇਲ ਵਾਲੀ ਕੜਾਹੀ 'ਚ ਕੁਛ ਕੱਢ ਲਾ ਤੇ ਆ ਕੜਾਹੀ 'ਚ ਰੱਖ ਜੂਗਾ।
ਤੇਲ ਚ
ਨਹੀਂ, ਅੰਬ ਕੱਢ ਲੈ ਕੁਛ, ਉਹਦੇ 'ਚ ਪਾ ਪਾ ਕੇ ਥੋੜਾ ਥੋੜਾ ਕਰਕੇ ਰਲਾ ਕੇ ਪਾਈ ਜਾਂਦੇ ਡੱਬੇ 'ਚ।
ਅੰਬ ਕੱਚ ਪਾਵਾਂ?
ਆ ਕੜਾਹੀ 'ਚ ਕੱਢਣਾ ਅੱਧੇ ਕੁ।
ਅੱਛਾ।
ਹਾਂ, ਸਵੇਰ ਦੇ ਧੁੱਪੇ ਪਾਏ ਇਹ। ਸਾਰਾ ਮਸਾਲਾ
ਆਜੂ ਜਾਜ।
ਖੰਡ ਦੀ ਪਾ ਲਾ ਕੌਲੀ ਡੇਢ। ਹਲਦੀ ਪਾ ਲਾ।
ਖੰਡ ਪਾਉਣੀ ਵਿੱਚ?
ਆਹੋ, ਖੰਡ ਫਿਰ ਅਚਾਰ ਗਲਦਾ ਨਹੀਂ ਹੈ।
देखा आपने लापरवाही का नतीजा है।
ਤੋੜਤਾ ਸਭ ਕੁਝ। ਉਹ ਜ਼ਿਆਦਾ ਹੋ ਜਾਣੀ, ਕੋਲ ਮਿੱਠਾ ਬਣ ਜਾਣਾ ਵਾ।
ਨਹੀਂ ਬਣਨਾ।
ਹੈਂ?
ਕੌਲੀ ਇੱਕ ਬਹੁਤ ਆ। ਚੱਲ ਉਹ ਵੀ ਪਾ ਦੇ, ਇਹ ਲੂਣ ਵੀ ਪਾ।
ਕੌਲੀ।
ਆਹੋ, ਸਾਰਾ ਪਾ ਦੇ ਹੌਲੀ ਹੌਲੀ।
ਸਾਰਾ ਪਾ ਦੇ।
ਚਲੋ, ਇਹ ਵੀ ਪਲਟਤਾ।
ਹਲਦੀ ਪਾ ਦੇ।
ਹਲਦੀ ਉਹ ਚ ਪਾਈ ਮਗਰ ਡੱਬੇ ਚ।
ਬਸ।
ਹੁਣ ਵਿੱਚ ਉਹ ਪਾਓ।
ਰਲਾ ਲਾ ਇਹਨਾਂ ਨੂੰ।
ਉਹਦੇ ਨਾਲ ਹੀ ਰਲਾ ਲੈਂਦੇ।
ਇੱਥੇ ਕ੍ਰਿਸਮਸ ਪਏ ਲੈ, ਇਹ ਵੀ ਪਾ ਦੇਣੇ ਦੋ ਕੁ।
ਉਹ ਮੰਮੀ ਪਾਈ ਦੇ ਵਿੱਚ ਕ੍ਰਿਸਮਸ।
ਲਾਲ ਮਿਰਚ ਹੋ ਗਿਆ, ਉਹ ਲਿਆ ਕੇ ਇੱਕ ਪੈਕਟ ਵਿੱਚ ਪਾ ਲਿਓ ਲਾਲ ਮਿਰਚ, ਦੇਸੀ ਲਿਖਾਈ।
ਇਹ ਹੈਗੀ ਲਾਲ ਮਿਰਚ।
ਹੈਗੀ?
ਉਹ ਦੇਗੀ ਮਿਰਚ ਵਾ।
ਨਹੀਂ, ਦੇਗੀ ਉਹ ਨਾ ਪਾਈ, ਲਾਲ ਮਿਰਚ ਕੌੜੀ ਨਹੀਂ ਹੁੰਦੀ ਥੋੜ੍ਹੀ।
ਨਹੀਂ, ਲਾਲ ਰੰਗ।
ਉਹ ਕੋਈ ਗੱਲ ਨਹੀਂ, ਬਾਅਦ ਚ ਪਾ ਲਿਓ। ਜੇ ਤੁਸੀਂ ਇਦਾਂ ਦਾ ਖਾਣਾ, ਇਦਾਂ ਦਾ ਖਾਣਾ, ਕਾਲੀ ਮਿਰਚ ਤੇ ਪਾਈ ਹੋਊਗੀ।
ਚੰਗੀ ਤਰ੍ਹਾਂ ਮਿਕਸ ਕਰੋ ਚੰਗੀ, ਮੈਂ ਓਨਾ ਚਿਰ ਪਾਣੀ ਪੀ ਲਾਂ। ਉਹ ਡੱਬਾ ਨਿੱਕਾ, ਵਿੱਚ ਪੈਣਾ ਨਹੀਂ ਪੂਰਾ।
ਉਹ 'ਚ ਜਿੰਨਾ ਪਊ ਉਹ ਪਾ ਲਾਂਗੇ, ਬਾਕੀ ਡੱਬਾ ਵੇਖ ਕੇ ਤੇ ਉਹ 'ਚ ਪਾ ਦਾਂਗੇ।
ਬਸ ਇਹਨਾਂ ਨੂੰ ਕੀ ਕੱਢਣਾ ਇੱਥੋਂ?
ਇਹਦੇ ਚ ਪਾ ਇੰਨੀ ਕੁ ਚ।
ਵੈਸੇ ਖੰਡ ਦੂਜੀ ਚਾਹੀਦੀ ਹੈ ਨਾ, ਕਿ ਘੁਲ ਜਾਣੀ?
ਨਹੀਂ, ਘੁਲ ਜਾਣੀ ਖੰਡ। ਉਹ ਪਾਉਣਾ ਬਹੁਤ ਆ ਮਸਾਲਾ ਇਹਦੇ ਚ। ਇੱਕੋ ਥਾਂ ਨਾ ਆ।
ਇੱਕ ਵਾਰੀ ਚੇਤਾ ਰਹੇ, ਮੁੜ ਕੇ ਚੇਤਾ ਭੁੱਲਣਾ ਨਹੀਂ ਚਾਹੀਦਾ।
ਲੈ, ਤੇਲ ਵੀ ਮੈਂ ਪਾਉਣਾ। ਲੈ ਬਸ ਬਸ। ਉਹ ਦੂਜੇ ਚ ਨਹੀਂ ਪਾਉਣਾ, ਉਹ ਜਿਹੜੀ ਕੜਾਹੀ ਚ।
ਲੈ ਮੈਨੂੰ ਫੜਾ ਦੇ ਤੇਲ।
ਅੱਧਾ ਕੁ ਤੇਲ ਉਹ ਚ ਪਾ ਲਾ।
ਅੱਧਾ ਕਿ ਨਾ ਖਿਲਾਰ ਕੇ ਨਾ।
ਆਹੋ, ਮੁੜ ਕੇ ਹੱਥਾਂ ਨਾਲ ਰਲਾ ਕੇ ਡੱਬੇ ਚ ਪਾਉਣਾ ਈ। ਹੱਥ ਤੇ ਲਿਬੜਨਾ ਈ।
ਹਾਂ।
ਹੋ ਗਿਆ ਅੱਧਾ।
ਆਹੋ, ਬਸ। ਰਲਾ।
ਹੁਣ ਕੀ ਕਰਾਂ?
ਹੱਥ ਨਾਲ।
ਹੱਥਾਂ ਨਾਲ ਰਲਾ।
ਇਹਦੇ ਨਾਲ ਸੁੱਕਾ ਸੁੱਕਾ ਰਹਿਣਾ ਵਧੀਆ ਰਹਿੰਦਾ। ਵਿੱਚ ਉਹ ਵੀ ਪਾਈਦਾ ਦੂਜਾ ਜਿਹੜਾ ਹੁੰਦਾ ਵਾ, ਆਮ ਪਾਪੜ ਉਹ ਜਿਹੜਾ ਹੁੰਦਾ, ਕੀ ਉਹਨੂੰ ਕਹਿੰਦੇ ਆ? ਇਹ 'ਚ ਹੀ ਪੈ ਜਾਣਾ ਲੱਗਦਾ ਤਕਰੀਬਨ 5 ਕਿਲੋ, 5 ਕਿਲੋ ਦਾ ਵਾ ਡੱਬਾ ਮੈਨੂੰ ਲੱਗਦਾ।
ਆਹੋ, ਇਹ 'ਚ ਪੈ ਜਾਣਾ। ਉਹ ਵੀ ਪਾ ਹੁਣ।
ਸਾਰਾ ਪਾ ਦਾਂ?
ਆਹ, ਸਾਰਾ। ਰਲ ਈ ਜਾਣਾ।
ਇਹ ਵੀ ਉਦਾਂ ਸੇਮ।
ਹੁਣ ਭਾਵੇਂ ਸਾਰਾ ਪਾ।
ਹੱਥ ਨਾਲ ਨਾ ਤੇਲ ਪੂੰਝ ਕੇ ਪਾ ਲਈ ਪਤੀਲੇ 'ਚ, ਚੰਗਾ।
ਸੁੱਕਾ ਸੁੱਕਾ ਜਿਹਾ ਨੀ।
ਸੁੱਕਾ ਠੀਕ ਆ। ਬਸ ਇਹਨੂੰ ਬੰਨ੍ਹਣਾ ਪਾਉਣਾ ਪੌਣਾ ਉੱਤੋਂ ਦੀ ਕੋਈ ਲਿਫਾਫਾ ਲਫੂਫਾ ਪਾ ਕੇ।
ਹੱਥ ਧੋ ਲਾ। ਉਹ ਖਾਂਦਿਆਂ ਦਾ ਕੀ ਹਾਲ ਹੋ ਗਿਆ ਈ। ਹੁਣ ਇਹ ਹਲਦੀ ਲੱਥੇਗਾ।
ਤੇ ਮਿੱਤਰੋ, ਅਚਾਰ ਨੂੰ ਲੈ ਕੇ ਆ ਗਏ ਧੁੱਪੇ। ਹੁਣ ਇਹਨੂੰ ਕਹਿੰਦੇ 2 ਦਿਨ ਧੁੱਪਾਂ ਲਵਾਉਣੀਆਂ, ਉਸ ਤੋਂ ਬਾਅਦ ਇਹਨੂੰ ਖੜਨਾ ਥੱਲੇ। ਸ਼ਾਮੀਂ ਫਿਰ ਅੰਦਰ ਰੱਖ ਦਾਂਗੇ।